ਕੀ ਹੁੰਦਾ ਹੈ ਪਰਮਾਤਮਾ ਉਸ ਦੀ ਬਦਤ ਤੇ ਆਉਂਦਾ ਫਿਰ ਜੀਵਨ ਨੂੰ ਗਿਆਨ ਹੁੰਦਾ ਹੈ ਇਹ ਜਿਹੜਾ ਪ੍ਰਲਾਦ ਹੈ ਇਹ ਸੱਚ ਦੇ ਮਾਰਗ ਤੇ ਚੱਲ ਰਿਹਾ ਹੈ ਦੂਸਰੇ ਇਸ ਨੂੰ ਪਰਮ ਦੇ ਵਿੱਚ ਪਾਉਣ ਦਾ ਕਤਨ ਕਰਦੇ ਨੇ ਐਸੀ ਤਰ੍ਹਾਂ ਨੇ ਆਪਾਂ ਹੁਣ ਸਾਰੇ ਨੇ ਕੋਸ਼ਿਸ਼ ਕਰਨੀ ਹੈ ਜਿਸਾਂ ਗੁਰਮੁਖ ਪਰਿਵਾਰ ਨੇ ਆਸਰਾ ਲਿਆ ਹੈ ਆਪਣੇ ਕਾਰਜਾਂ ਨੂੰ ਸਫਲ ਕਰਨ ਵਾਸਤੇ ਦਰਿਆਵੀ ਤੌਰ ਤੇ ਜਿਸ ਨਾਲ ਕੋਈ ਕਾਰ ਦੇ ਵਿੱਚ ਆਪਾਂ ਸਲਾਹ ਕਰਦੇ ਹਾਂ ਤੇ ਸਿਆਣੇ ਸਲਾਹ ਕਰਦੇ ਨੇ ਬਜ਼ੁਰਗਾਂ ਦਾ ਗੁਰ ਰਣੰਦ ਦੀ ਸਲਾਹ ਲੈਣ ਦੇ ਕਰਾਵੇ ਜੇ ਤੁਹਾਨੂੰ ਕੋਈ ਕੰਮ ਕਰਨਾ ਹੋਵੇ ਜਿਹੜਾ ਵਰਮਕਾ ਜਿੰਦ ਦੇ ਰਸਤੇ ਤੇ ਚੱਲ ਰਿਹਾ ਹੈ ਜਦੋਂ ਕੋਈ ਕਾਰਜ ਕਰਨਾ ਹੈ ਉਹ ਪਰਮਾਤਮਾ ਨੂੰ ਬੇਨਤੀ ਕਰਦਾ ਹੈ ਕਿ ਤੈ ਲੋਰੀਏ ਕੰਮ ਉਸੋ ਹੱਥ ਪਰ ਆਖੀਏ ਜੇ ਆਪ ਕੋਈ ਕਾਰਜ ਕਰਨਾ ਚਾਹੁੰਦੇ ਹਾਂ ਤੋ ਸੁਹਾਰੇ ਨੂੰ ਕਹਿਣਾ ਹੁੰਦਾ ਹੈ ਬੇਨਤੀ ਕਰਨੀ ਹੁੰਦੀ ਹੈ ਕਾਰਜ ਤੇ ਸੁਵਾਰ ਸਤਿਗੁਰੂ ਸੱਚ ਸਾਖੀਏ ਪੀਰ ਗਾਲ ਜੀ ਮੈਂ ਕਰ ਰਿਹਾ ਨਾ ਤੁਹਾਡੇ ਹੁਕਮ ਦੇ ਵਿੱਚ ਤੁਸੀਂ ਕਿਰਪਾ ਕਰੋ ਤਾਂ ਪਰਮਾਤਮਾ ਅਗੋਂ ਹੁਕਮ ਕਰ ਦੇਵੇ ਉਸ ਮਨ ਬੱਚੇ ਨੂੰ ਵਾਲੇ ਤੁਸੀਂ ਸੰਤਾਂਾਂਾਂ ਗੰਗਦੇ ਦਾਨ ਅੰਮ੍ਰਿਤ ਚੱਪੀਏ ਹੰਦੇ ਨੇ ਤੁਸੀਂ ਉਧਾਰਕਾਰ ਦੇ ਵਿੱਚ ਬੈਠੋ ਜਿੱਤੇ ਸੰਤ ਬੈਠਦੇ ਨੇ ਗੁਰਮੁਖ ਬੈਠਦੇ ਨੇ ਪਗਤ ਦਾਇਰਦੇ ਨੇ ਤੁਸੀਂ ਬੈਠ ਕੇ ਅੰਮ੍ਰਿਤ ਪੀਓ ਇਕਾ ਦੀਪ ਜਗ ਕਰਨਾ ਕਰੋ ਇਕਾ ਦੀਵਾ ਇਸ ਤਰੀ ਬੋਲੋ ਤੁਸੀਂ ਜਲ ਕੋਣ ਦੇ ਰੋ ਹੋ ਜਾਓ ਕਿਸੇ ਗੱਲ ਦਾ ਮਨ ਦੇ ਵਿੱਚ ਪੈਣਾ ਪਰਮਾਤਮਾ ਇਹ ਸਾਨੂੰ ਸਾਰਾ ਨੁਸਲਾ ਦਿੰਦਾ ਹੈ। ਤੁਸੀਂ ਆਪਣੀ ਚਿੰਤਾ ਛੱਡ ਦਿਓ। ਆਪਣੀ ਸੁਰੂਸ਼ਾ ਦਾ ਧਿਆਨ ਕਰ ਦਿਓ। ਆਪਣੀ ਮੱਤ ਦਾ ਤਿਆਗ ਕਰ ਦਿਓ। ਉਹਨਾਂ ਦੇ ਇਰਖਾ ਰੂਪੈ ਸੋ ਹਰ ਜਾਣਾ। ਬਿਆਹ ਲੈਣਾ। ਤੁਸੀਂ ਉਹਨਾਂ ਨੂੰ ਕਹਿ ਦਿੰਦਾ ਹੈ ਤੁਸੀਂ ਚਿੰਤਾ ਨਾ ਕਰੋ। ਤੁਸੀਂ ਥਿਰ ਕਰਦੇ ਵਿੱਚ ਬੈਠੋ। ਤੁਹਾਨੂੰ ਸਿਰ ਤੇ ਰਕਰ ਬੋਤ ਬੈਠੋਗੇ ਕਿ ਮੈਂ ਆਪੇ ਦੀ ਇਲਾਜ ਹੈ ਆਪ ਹੀ ਹੁਕਮ ਕਰਦੇ ਆਂ ਸਵਾਗਤ ਹੈ ਰਕਰ ਸੋ ਹਾਜ਼ਰ ਪਿਆਰੇ ਸਤਿਗੁਰ ਤੁਮਰੇ ਕਾਲ ਸਵਾਗਤ ਹੋਈ ਕੋਸ਼ਿਸ਼ ਕਰਨੀ ਹੁੰਦੀ ਹੈ ਸੰਸਾਰ ਦੇ ਵਿੱਚ ਵਿਛੁਟੇ ਹੋਇਆ ਆਪਰੇ ਉਪਰ ਮਨ ਤੇ ਉਪਰ ਮਾਇਆ ਦੇ ਵਿਚਾਰਾਂ ਨੂੰ ਪ੍ਰਭਾਵ ਨਹੀਂ ਯਾਰ ਯਾਰ ਆਪਾਂ ਨੂੰ ਇਹੀ ਖੇਲ ਇਹੀ ਗੱਲ ਸਮਝਾਉਂਦੇ ਨੇ ਕਿ ਜਦੋਂ ਮਾਨੁ ਮਾਇਆ ਦੇ ਵਿਚਾਰਾਂ ਦੇ ਵਿੱਚ ਗਲਬਾ ਹੋ ਜਾਂਦਾ ਹੈ ਕੋਡਾ ਆਤਮਾ ਨਾਲੋਂ ਸੰਪਰਕ ਟੁੱਟ ਜਾਂਦਾ ਹੈ ਜਦੋਂ ਮਾਨੁ ਦਾ ਆਤਮਾ ਦੇ ਨਾਲੋਂ ਸੰਪਰਕ ਟੁੱਟ ਗਿਆ ਉਹ ਆਪਣੀ ਜ਼ਰੂਰਤਾਂ ਇਸ ਤੇ ਮਲਕਾਣਾ ਭੁੱਲ ਜਾਂਦਾ ਹੈ ਔਰ ਮਾਇਰਾ ਕੋਲਾ ਸੰਸਾਰ ਦੇ ਵਿੱਚ ਬਿਤਰਨਾ ਸ਼ੁਰੂ ਕਰ ਦਿੰਦਾ ਹੈ। ਕਈ ਵਾਰ ਸਾਧਨਨ ਤਰ੍ਹਾਂ ਦਾ ਵਿਚਾਰ ਚਾਹੁੰਦੇ ਨੇ ਫੁਰਨੇ ਚੱਲਦੇ ਨੇ ਇਹੀ ਤੇ ਆਪਾਂ ਵਾਰ-ਵਾਰ ਬੇਨਤੀਆਂ ਕਰਦੇ ਹਾਂ ਕਿ ਇਹ ਸੰਘਰਸ਼ ਦਾ ਜਨਮ ਕਰੋ। ਕਿਉਂਕਿ ਜਿਹੜਾ ਆਪਾਂ ਸਰੀਰ ਦੇਖਦੇ ਹਾਂ ਸਰੀਰ ਨਹੀਂ ਬੋਲਦਾ। ਅਰਥਾ ਬਗਤਾ ਸੁਣਤਾ ਸੋਏ ਆਪ چارے سو گیا نہیں ہو اس سریر نے اندر کون بول رہا ہے اے تو جاڈا رشتہ ہے اے جھوٹا رشتہ ہوتا ہے کیونکہ سریر ناشوان ہے کتیا ہے اس سریر کے بولن والا جا من ہے کیوں وہ مایادو پاشا بول رہا ہے ਕਿ ਜਾਂ ਕੋਈ ਬ੍ਰਹਮ ਨੂੰ ਪਾਸ਼ਾ ਬੋਲ ਰਿਹਾ ਹੈ ਜਿਉਂ ਤੁਹਾਡੇ ਮਨ ਨੂੰ ਵਿਚਾਰਾਂ ਵਿੱਚ ਪਾ ਲਿਆ ਹੈ ਮਨ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲ ਰਹੇ ਨੇ ਮਨ ਦੇ ਅੰਦਰ ਕਿਸੇ ਦੇ ਗੁਣਾਂ ਤੇ ਅਗੁਣਾਂ ਦਾ ਖੇਲ ਚੱਲ ਰਿਹਾ ਹੈ ਆਖਣ ਸੁਣਨਾ ਪਾਉਣ ਕੀ ਬਾਣੀ ਇਹ ਮਨ ਰੱਤਾ ਮਾਇਆ ਜੇ ਜੋ ਮਨ ਦੇਖਦਾ ਹੈ ਸੁਣਦਾ ਹੈ ਹੋਦਾ ਹੈ ਕੋ ਮਾਇਰੀ ਦਾ ਸ਼ੰਗ ਨਹੀਂ ਤੇ ਮਾਇਆ